ਮਹਾਰਾਜ, ਇਹਨਾਂ ਓਵਰਲੋਡ ਇੰਨੀ ਗੱਡੀ ਹੋਈ ਹੋਈ ਹੈ ਕਿ ਇਹਨਾਂ ਨੂੰ ਬੜੀ ਵਾਰੀ ਸਮਝਾਈਦਾ ਸੀ ਕਿ ਇੰਨਾ ਲੋਡ ਨਾ ਕਰਿਆ ਕਰੋ। ਇੱਥੇ ਬੜੀ ਤੇਜ਼ੀ ਨਾਲ ਮੋੜਦੇ ਆ। ਅੱਗੇ ਵੀ ਦੋ ਤਿੰਨ ਵਾਰੀ ਇਹ ਨਾਲ ਦੇ ਸ਼ਟਰ ਵੀ ਤੋੜ ਗਏ ਸੀ, ਇੱਕ ਵਾਰੀ ਅੱਗੇ ਬਿਜਲੀ ਦੇ ਖੰਭਾ ਵੀ ਤੋੜ ਗਏ ਸੀ ਸ਼- ਤੇ ਉਸ ਤੋਂ ਬਾਅਦ ਅੱਜ- ਅੱਜ ਫਿਰ ਇੱਕ ਹਾਦਸਾ ਉਹ ਕਰਤਾ ਇਹਨਾਂ ਨੇ।
ਕਿੰਨੇ ਵਜੇ ਦਾ ਹਾਦਸਾ ਹੋਇਆ ਤੁਹਾਡੇ ਕੋਲ?
ਇਹ ਕਿੰਨੇ ਕੁ ਵਜੇ ਦਾ ਸੀ?
ਡੇਢ ਡੇਢ ਕੁ ਵਜੇ, ਡੇਢ ਵਜੇ ਤੱਕ।
ਡੇਢ ਕੁ ਵਜੇ ਦਾ ਗੱਲ ਬੋਲੇ।
ਇਹ ਹਰ ਵਾਰੀ ਏਦਾਂ ਹੀ ਲੰਘਦੇ ਨੇ ਆਟੋ?
ਬਹੁਤ ਵਾਰੀ ਇਹਨਾਂ ਨੂੰ ਸਮਝਾਇਆ, ਬਹੁਤ ਵਾਰੀ ਸਮਝਾਇਆ, ਨਹੀਂ ਸਮਝਦੇ। ਉਹ ਛੱਤ ਤਿੱਕਰ ਲੋਡ ਭਰਿਆ ਉਹ ਕੀਤਾ ਹੋਇਆ।
ਇਹੀ ਆਟੋ ਵਾਲੇ ਲੰਘਦੇ ਸੀ, ਕੋਈ ਹੋਰ ਵੀ ਲੰਘਦੇ ਸੀਗੇ?
ਤੀਹ ਪੈਂਤੀ ਹਜ਼ਾਰ ਰੁਪਏ ਤੋਂ ਉੱਪਰ ਦਾ ਨੁਕਸਾਨ ਹੈ ਜੀ। ਅਜੇ ਬ੍ਰੇਕੇਜ ਬਹੁਤ ਹੈਗੀ ਆ, ਕਿਉਂ ਕੰਮ ਸ਼ੀਸ਼ੇ ਦਾ।
ਅੱਛਾ, ਹੋਰ ਵੀ ਹੋਰ ਵੀ ਆਟੋ ਲੰਘਦੇ ਇੱਥੇ? ਹੋਰ ਵੀ ਲੰਘਦੇ ਨੇ ਇੱਦਾਂ ਜਿੱਦਾਂ?
ਬਹੁਤ ਆਟੋ ਲੰਘਦੇ ਆ ਜੀ, ਓਵਰਲੋਡ ਲੰਘਦੇ ਸਾਰੇ।
ਛੋਟੀ ਜੀ ਗਲੀ ਹੈ ਇਹਦੇ ਵਿੱਚ ਤੇ
ਛੋਟੀ ਜਿਹੀ ਗਲੀ ਹੈਗੀ ਹੈ।
ਛੋਟਾ ਹਾਥੀ।
ਮਾਲ ਵੀ ਬਹੁਤ ਓਵਰਲੋਡ।
ਬਹੁਤ ਓਵਰਲੋਡ ਹੈ, ਤੁਸੀਂ ਦੇਖ ਸਕਦੇ ਹੋ।
ਕੀ ਲੋਡ ਕੀ ਹੈਗਾ ਜੀ ਇਹਦਾ? ਕੀ ਲੋਡ ਸੀ ਇਹਦੇ?
ਇਹ ਸਾਰਾ ਕੱਪੜਾ ਜੀ, ਸ਼ਾਲਾਂ ਆ।
ਸ਼ੋਲ ਲਾਈਨ।
ਕਿ ਇੱਥੇ ਨੇੜੇ ਤੇੜੇ ਹੀ ਹੈ ਲਾਂਦੇ
ਇਹ ਇੱਧਰ ਪਿੱਛੇ ਗਲੀ 'ਚ ਹੀ ਜਾਂਦੇ ਜੀ।
ਹਾਂਜੀ ਹਾਂਜੀ।
ਅੱਛਾ,
ਇਹ ਰੋਜ਼ ਦੇ ਮੇਰੇ ਕੋਲ ਘੱਟੋ ਘੱਟ ਪੰਜਾਹ ਸੱਠ ਜਾਂਦੇ ਆ।
ਹੁਣ ਮਾਲਕ ਆਏ? ਮਾਲਕ ਆਏ ਹੁਣ ਇਹਨਾਂ ਦੇ?
ਤੇ ਪਹਿਲਾਂ ਦੀ ਕੰਪਲੇਂਟ ਨਹੀਂ ਕੀਤੀ ਕਦੀ?
ਮਾਲਕ ਨਹੀਂ ਆਇਆ ਜੀ ਅਜੇ ਤੱਕ।
ਕੀ ਕਹਿੰਦੇ, ਗੱਲਬਾਤ ਕੀਤੀ?
ਉਹ ਕਹਿੰਦੇ ਨਹੀਂ ਜੀ, ਤੁਸੀਂ ਆਪੇ ਨਿਪਟਿਓ। ਉਹ ਡਰਾਈਵਰ ਦਾ ਕਸੂਰ ਹੈ, ਸਾਡਾ ਨਹੀਂ ਕਸੂਰ।
ਆਏ ਆਏ ਸੀਗੇ ਮੌਕੇ ਤੇ? ਆਏ ਸੀਗੇ ਮਾਲਕ?
ਨਹੀਂ ਨਹੀਂ।
ਨਹੀਂ ਜੀ, ਕੋਈ ਨਹੀਂ ਆਇਆ।
ਤੇ ਹੁਣ ਕੀ ਕਹਿ ਕੀ ਰਿਹਾ ਡਰਾਈਵਰ, ਕੀ ਕਹਿ ਰਿਹਾ?
ਬਸ ਇਹੀ ਡਰਾਈਵਰ ਕਹਿੰਦਾ ਆਂਦੇ ਆਂਦੇ ਆਂਦੇ, ਬਸ ਇਹੀ ਕਹਿ ਰਹੇ ਆ।
ਕਿਸੇ ਦੇ ਕੋਈ ਸੱਟ ਚੋਟ ਲੱਗੀ ਹੈ?
ਨਹੀਂ, ਸੱਟ ਤੋਂ ਬਚ ਗਏ। ਅੱਗੇ ਇੱਥੇ ਨਾ ਥੜੀ ਦੇ ਸਾਰੇ ਲੇਬਰ ਰੋਟੀ ਖਾਂਦੀ ਹੈ, ਕੁਦਰਤੀ ਰੋਟੀ ਖਾਂਦੀ, ਬਚਾਅ ਹੋ ਗਿਆ ਇਹਨਾਂ ਦਾ।
ਅੱਛਾ ਜੀ, ਮਤਲਬ ਬਚਾਅ ਹੋ ਗਿਆ, ਨਹੀਂ ਤਾਂ ਹਾਂ ਨਹੀਂ ਤਾਂ।
ਇਹ ਕੋਈ ਪਾਣੀ ਪੀਣ ਗਿਆ ਜਾਂ ਕੋਈ ਇੱਧਰ ਖੜਾ ਸੀ, ਨਹੀਂ ਤਾਂ ਉਹਨਾਂ ਦਾ ਬਹੁਤ ਜਾਨੀ ਨੁਕਸਾਨ ਹੋਣਾ ਸੀ।
ਅੱਛਾ, ਤੇ ਹੁਣ ਥਾਣੇ ਰਿਪੋਰਟ ਦਿੱਤੀ?
ਨਹੀਂ, ਅਜੇ ਕੀਤੀ ਨਹੀਂ, ਅਜੇ ਨਹੀਂ ਕੀਤੀ।
ਅੱਛਾ, ਕੀ ਕਾਰਵਾਈ ਕੀ ਚਾਹੁੰਦੇ ਹੋ, ਮੰਗ ਕੀ?
ਅਸੀਂ ਚਾਹੁੰਦੇ ਹਾਂ ਕਿ ਸਾਡਾ ਭਰਪਾਈ ਭਰ ਦੇਵੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸਿੱਬਲ।
ਅੱਛਾ, ਇਹ ਤੁਹਾਡੀ ਦੁਕਾਨ ਹੈ ਜਿੱਥੇ ਆ ਆਟੋ ਪਲਟ ਗਿਆ?
ਇਹ ਨਾਲ ਦੀ।
ਅੱਛਾ ਜੀ,
ਇਹ ਮੈਂ ਚੇਅਰਮੈਨ ਹੈਗਾ ਇੱਥੇ ਨਾਲ ਤੁਹਾਡੇ।
ਅੱਛਾ ਜੀ। ਕਿੰਨਾ ਕੁ ਨੁਕਸਾਨ ਹੋਇਆ ਮੈਨੂੰ?
ਦੇਖੋ, ਨੁਕਸਾਨ ਤਾਂ ਨੁਕਸਾਨ, ਚਾਹੇ ਇੱਕ ਰੁਪਏ ਦਾ ਹੋਵੇ, ਚਾਹੇ ਲੱਖ ਦਾ ਹੋਵੇ, ਨੁਕਸਾਨ ਹੋਇਆ।
ਹਾਂਜੀ ਹਾਂਜੀ।
ਓਵਰਲੋਡ ਗੱਡੀ ਕਰਕੇ ਥੋੜ੍ਹਾ ਜਿਹਾ ਇਹਨੂੰ ਤ- ਨਵਾਂ ਸੀ ਬੰਦਾ, ਇਹਨੂੰ ਸਹੀ ਸਾਹਮਣੇ ਨਹੀਂ ਆਈ।
ਹੂੰ
ਮਗਰ ਇੱਕ ਗੱਲ ਹੈ, ਫਿਰ ਵੀ ਉਹ ਗਰੀਬ ਬੰਦੇ ਕਰਕੇ ਅਸੀਂ ਕਹਿੰਦੇ ਹਾਂ ਨੁਕਸਾਨ ਭਰਨ ਵਾਸਤੇ ਤਿਆਰ ਹੈ, ਇਹਦੇ ਤੇ ਕਾਰਵਾਈ ਕੋਈ ਨਾ ਕੀਤੀ ਜਾਵੇ, ਬਸ।
ਹੂੰ ਹੂੰ ठीक है। अख्तर जी, ये आप गाड़ी लेके जा रहे हो, इतना लोड पड़ा हुआ है जी इसमें, ये शाले लेके जा रहे हो, ओवरलोड है, तो आज इसी की वजह से यहाँ पर पलट गया है, नुकसान हुआ है, क्या कहना चाहोगे इसके बारे में?
हाँ, मैं वो नुकसान भर रहा हूँ, दे रहे हो।
पर ये देखो, आज तो आप भर दोगे, अगर कोई जानी नुकसान हो जाता, कोई बंदा नीचे आ जाता।
नहीं, गलती हो नहीं, गलती हो गया, गलती हो गया। मैं बोला पाजी को कि आज के बाद फिर नहीं करूँगा।
ਫਿਰ ਇਹਨਾਂ ਦਾ ਨੰਬਰ ਪਲੇਟ ਨਹੀਂ ਹੈ। यार, आप चंद पैसों के लिए किसी की जान को खतरे में डाल रहे हो, ये आप मानते हो?
हाँ।
ਇੰਨਾ ਓਵਰਲੋਡ ਕਿਉਂ ਭਰਦੇ ਹੋ ਤੁਸੀਂ ਜਦੋਂ ਤੁਹਾਡੀ ਇੰਨੀ ਵੱਡੀ ਮੰਡੀ ਹੈ ਨਹੀਂ
ਉਹ ਗੱਲ
हाँ जी, आगे बात नहीं
ਹੈ?
ਕੰਨਾਂ ਨੂੰ ਹੱਥ ਲਾ ਕੇ ਮੈਂ ਅੱਗੇ ਵਾਸਤੇ ਇਹ ਕੰਮ ਨਹੀਂ ਕਰਦਾ।
होगा ऐसा। आगे बात नहीं करेगा ये सब काम मैं।
दोबारा नहीं करेगा।
आगे से गलती नहीं होगा।
गलती नहीं होगा भाई।
आगे से आगे से तो नहीं ऐसा लेके जाओगे?
नहीं, नहीं,
नहीं।
अब ना तो तुम्हारी गाड़ी का नंबर है।
नंबर प्लेट है।
नंबर प्लेट तो है ही नहीं।
अंदर में रखा हुआ है।
अरे भैया, अंदर क्या कर रही है भाई साहब? बाहर तो देखेगी ना।
वो टूट गया था ना ये।
मान लो एक
ਬਾਊ ਆਇਆ ਤੇਰਾ? ਬਾਊ ਆਇਆ?
हाँ, ये चीज टूट गया था ना, तो इसी वजह से टूट
एक बंदा मार के आप भाग जाओ, अंदर से थोड़ी ढूंढेगा कोई।
ਬਾਊ ਆਇਆ ਤੇਰਾ? ਫਿਰ ਬਾਊ ਦੇ ਕਹਿਣ ਤੇ ਤੁਸੀਂ ਲੋਡ ਕਿਉਂ ਕਰ ਲੈਂਦੇ ਹੋ ਇੰਨਾ ਮਾਲ?
नहीं, वो नहीं है। मैं बोला उसको, आया ही नहीं। बोलता है कि मेरे को क्या मतलब। मैं
क्या फायदा बाबू का जब बाबू आपके पास आपका सहारा ही नहीं बन रहा।
कोई आगे से
मैं
क्या नाम है फैक्ट्री का?
ਫੈਕਟਰੀ ਹੈ?
मैं अभी ला के पैसा।
क्या?
ਫੈਕਟਰੀ ਕਿਹੜੀ ਹੈ?
हाँ,
ਫੈਕਟਰੀ ਕੌਣ ਸੀ ਹੈ?
इधर है, अंदर में है।
नाम क्या है?
क्या ਨਾਮ ਹੈ?
नाम तो बताओ।
नाम मालूम नहीं है वो।
अच्छा, कितने सालों से काम कर रहे हो फैक्ट्री में?
ये लिखा तो ये मैं अभी नया
नया ही बंदा है, ज्यादा दिन नहीं
ਚਲਾਨ ਤੇ ਦੇਖ ਲਿਖਿਆ
डाला हूँ।
होया, नया नया लगा।
ਹੋਣਾ ਨਾਮ।
मैं आज दो बार लेके जा रहा हूँ बस।
अच्छा,
हाँ, दूसरी बार है ये।
तुमको ऑटो चलाना आता है?
हाँ,
फिर ये कैसे पलटी मार गया?
वो थोड़ा ओवरलोड था, यहाँ पे गड्ढा था, इसके वजह
वो ऐसे ही ये गड्ढा है ना यहाँ।
मतलब मानते हो ना ओवरलोड था,
से। हाँ हाँ,
हाँ, गलती हो गया कोई,
फिर क्यों लेके जाते हो ओवरलोड?
तो आगे से नहीं होगा।
आगे से नहीं जाएगा वो।
हाँ,
बाबू का नाम बताओ।
माल का, जिसका माल है उसका नाम बताओ।
ਜਿਹਨੇ ਲੋਡ ਜਿਹਨੇ ਲੋਡ ਕਰਾਇਆ।
चलो बस ठीक है,
उसका नाम याद नहीं है, वो साल वाला है, वही लेके जाता है जो सा।
बस ठीक।
तुम वहां पे काम करते कितना समय हो गया?
रोज महीना भी नहीं होता रे, काम नहीं करता है गेरा।
मैं उसके पास में काम नहीं चलता, मैं गाड़ी चलाता हूँ। आज दूसरा दिन।